ਕਾਫੀ ਸੁਧਾਰ ਆ ਜੀ ਅੱਗੇ ਨਾਲੋਂ। ਜਿਵੇਂ ਕਿ ਅਫਵਾਹਾਂ ਫੈਲੀਆਂ ਸੀ ਵੀ ਇੱਦਾਂ ਹੋ ਗਏ, ਇੱਦਾਂ ਹੋ ਗਏ, ਉਹਦੇ ਨਾਲੋਂ ਕਾਫੀ ਹੁਣ ਠੀਕ ਆ ਜੀ ਸਿਹਤ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਅਫਵਾਹਾਂ ਦੇ ਵਿੱਚ ਨਾ ਆਓ। ਮੇਰਾ ਛ- ਭਰਾ ਛੋਟਾ ਠੀਕ ਆ ਹੁਣ। ਮੈਂ ਮੁੱਲਾਂਪੁਰ ਪਹਿਲਾਂ ਘਰ ਵੀ ਜਾ ਕੇ ਆਇਆ ਦਾਖੇ ਇਹਨਾਂ ਦੇ, ਤੇ ਹੁਣ ਇੱਥੇ ਵੀ ਪੇਰੈਂਟਸ ਨੂੰ ਮਿਲਿਆ ਵਾਂ, ਸਾਰਾ ਦੇਖਿਆ ਵਾ, ਤੇ ਅੱਗੇ ਨਾਲੋਂ ਕਾਫੀ ਸਿਹਤ ਦਾ ਸੁਧਾਰ ਆ ਤੇ ਜਲਦੀ ਚੜ੍ਹਦੀ ਕਲਾ 'ਚ ਹੋਊਗਾ ਵੀ।
ਕਈ ਚੈਨਲਾਂ ਦੁਆਰਾ ਕਈ ਫੋਟੋਆਂ ਜਿਹੜੀਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਕਈ ਸਿੰਗਰ ਨੇ ਜਿਹੜੇ ਉਹਨਾਂ ਦੁਆਰਾ ਵੀ ਅਪੀਲ ਕੀਤੀ ਜਾ ਰਹੀ ਹੈ। ਜਿਹੜੇ ਲੋਕ ਅਜਿਹਾ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤਾਂ ਆਪਣੀ ਸਮਝਦਾਰੀ ਆ ਜੀ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਅਕਲ ਤੋਂ ਕੰਮ ਲਓ, ਕੁਛ ਇੱਦਾਂ ਦਾ ਤੁਸੀਂ ਬਿਨਾਂ ਪ੍ਰੂਫ ਤੋਂ ਕੁਛ ਇੱਦਾਂ ਦੀਆਂ ਚੀਜ਼ਾਂ ਨਾ ਪਾਓ। ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਅਰਦਾਸ ਕਰੋ ਵੀ ਵੀਰ ਜਲਦੀ ਚੜ੍ਹਦੀ ਕਲਾ ਦੇ ਵਿੱਚ ਆਵੇ, ਜਲਦੀ ਠੀਕ ਹੋ ਕੇ ਘਰ ਜਾਵੇ ਤੇ ਆਪਾਂ ਇਹਨਾਂ ਅਫਵਾਹਾਂ ਤੋਂ ਬਚੀਏ, ਕਿਉਂਕਿ ਮੈਂ ਅੰਦਰੋਂ ਮਿਲ ਕੇ ਆਇਆ, ਸੀਐਮ ਸਾਹਿਬ ਵੀ ਹੋ ਕੇ ਗਏ ਆ ਜੀ ਪਹਿਲਾਂ, ਹਾਲ ਚਾਲ ਪੁੱਛ ਕੇ ਗਏ ਨੇ, ਦੇਖ ਕੇ ਗਏ ਨੇ, ਤੇ ਸਿਹਤ ਦਾ ਅੱਗੇ ਨਾਲੋਂ ਕਾਫੀ ਸੁਧਾਰ ਆ ਜੀ ਰਾਤ ਨਾਲੋਂ।
ਪੰਜਾਬ ਦੇ ਮਸ਼ਹੂਰ ਗਾਇਕ Rajvir Jawanda ਦਾ ਸੜਕ ਹਾਦਸਾ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆ ਜਿਹੜਾ ਦਾਖਲ ਕਰਵਾਇਆ ਜਾਂਦਾ। ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੇਰੇ ਨਾਲ Jagmeet singh Noni ਭਾਜੀ ਹੁਣੀ ਜਿਹੜੇ ਲੁਧਿਆਣਾ ਤੋਂ ਕੌਂਸਲਰ ਨੇ ਉਹ ਖੜੇ ਨੇ ਤੇ Rajvir Jawanda ਦਾ ਹਾਲ ਚਾਲ ਪੁੱਛਣ ਦੇ ਲਈ ਆਏ, ਉਹਨਾਂ ਦੇ ਪਰਿਵਾਰ ਨੂੰ ਵੀ ਮਿਲ ਕੇ ਆਏ ਨੇ। ਇਹਨਾਂ ਤੋਂ ਪੁੱਛਣਾ ਵੀ ਸਿਹਤ ਕਿਵੇਂ ਆ ਹੁਣ, Rajvir Jawanda ਦੀ ਸਿਹਤ ਕਿਵੇਂ ਆ ਭਾਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਸੁਧਾਰ ਆ ਜੀ ਅੱਗੇ ਨਾਲੋਂ। ਜਿਵੇਂ ਕਿ ਅਫਵਾਹਾਂ ਫੈਲੀਆਂ ਸੀ ਵੀ ਇੱਦਾਂ ਹੋ ਗਏ, ਇੱਦਾਂ ਹੋ ਗਏ, ਉਹਦੇ ਨਾਲੋਂ ਕਾਫੀ ਹੁਣ ਠੀਕ ਆ ਜੀ ਸਿਹਤ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਅਫਵਾਹਾਂ ਦੇ ਵਿੱਚ ਨਾ ਆਓ। ਮੇਰਾ ਛ- ਭਰਾ ਛੋਟਾ ਠੀਕ ਆ ਹੁਣ। ਮੈਂ ਮੁੱਲਾਂਪੁਰ ਪਹਿਲਾਂ ਘਰ ਵੀ ਜਾ ਕੇ ਆਇਆ ਦਾਖੇ ਇਹਨਾਂ ਦੇ, ਤੇ ਹੁਣ ਇੱਥੇ ਵੀ ਪੇਰੈਂਟਸ ਨੂੰ ਮਿਲਿਆ ਵਾਂ, ਸਾਰਾ ਦੇਖਿਆ ਵਾ, ਤੇ ਅੱਗੇ ਨਾਲੋਂ ਕਾਫੀ ਸਿਹਤ ਦਾ ਸੁਧਾਰ ਆ ਤੇ ਜਲਦੀ ਚੜ੍ਹਦੀ ਕਲਾ 'ਚ ਹੋਊਗਾ ਵੀ।
ਕਈ ਚੈਨਲਾਂ ਦੁਆਰਾ ਕਈ ਫੋਟੋਆਂ ਜਿਹੜੀਆਂ ਵਾਇਰਲ ਕੀਤੀਆਂ ਜਾ ਰਹੀਆਂ ਨੇ, ਕਈ ਸਿੰਗਰ ਨੇ ਜਿਹੜੇ ਉਹਨਾਂ ਦੁਆਰਾ ਵੀ ਅਪੀਲ ਕੀਤੀ ਜਾ ਰਹੀ ਹੈ। ਜਿਹੜੇ ਲੋਕ ਅਜਿਹਾ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਉਹ ਤਾਂ ਆਪਣੀ ਸਮਝਦਾਰੀ ਆ ਜੀ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਅਕਲ ਤੋਂ ਕੰਮ ਲਓ, ਕੁਛ ਇੱਦਾਂ ਦਾ ਤੁਸੀਂ ਬਿਨਾਂ ਪ੍ਰੂਫ ਤੋਂ ਕੁਛ ਇੱਦਾਂ ਦੀਆਂ ਚੀਜ਼ਾਂ ਨਾ ਪਾਓ ਤਾਂ ਕਿ ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਬਣੇ। ਠੀਕ ਹੈ ਜੀ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਅਰਦਾਸ ਕਰੋ ਵੀ ਵੀਰ ਜਲਦੀ ਚੜ੍ਹਦੀ ਕਲਾ ਦੇ ਵਿੱਚ ਆਵੇ, ਜਲਦੀ ਠੀਕ ਹੋ ਕੇ ਘਰ ਜਾਵੇ ਤੇ ਆਪਾਂ ਇਹਨਾਂ ਅਫਵਾਹਾਂ ਤੋਂ ਬਚੀਏ, ਕਿਉਂਕਿ ਮੈਂ ਅੰਦਰੋਂ ਮਿਲ ਕੇ ਆਇਆ, ਸੀਐਮ ਸਾਹਿਬ ਵੀ ਹੋ ਕੇ ਗਏ ਆ ਜੀ ਪਹਿਲਾਂ, ਹਾਲ ਚਾਲ ਪੁੱਛ ਕੇ ਗਏ ਨੇ, ਦੇਖ ਕੇ ਗਏ ਨੇ, ਤੇ ਸਿਹਤ ਦਾ ਅੱਗੇ ਨਾਲੋਂ ਕਾਫੀ ਸੁਧਾਰ ਆ ਜੀ ਰਾਤ ਨਾਲੋਂ।
ਤੇ ਬਾਈ ਜੀ ਪਰਿਵਾਰ ਨੂੰ ਮਿਲਿਓ, ਪਰਿਵਾਰ ਦਾ ਕੀ ਹਾਲ ਚਾਲ ਹੈ? ਕਿਉਂਕਿ ਕਾਫੀ ਜਿਹੜਾ ਗਮ ਦਾ ਇਸ ਸਮੇਂ ਕਹਿ ਸਕਦੇ ਹਾਂ, ਪੰਜਾਬ ਦੀ ਪਹਿਲਾਂ ਹੀ ਇੰਡਸਟਰੀ ਨੂੰ ਬਹੁਤ ਘਾਟੇ ਪੈ ਗਏ ਨੇ। ਕਾਫੀ ਜਿਹੜਾ ਕਹਿ ਰਹੇ ਨੇ ਵੀ ਇੱਕ ਤਰ੍ਹਾਂ ਦਾ ਗ੍ਰਹਿ ਹੈ ਜਿਹੜਾ ਪੰਜਾਬ ਦੀ ਇੰਡਸਟਰੀ ਦੇ ਉੱਤੇ ਚੱਲ ਰਿਹਾ। ਕਾਫੀ ਨਾਮੀ ਜਿਹੜੇ ਐਕਟਰ ਨੇ, ਸਿੰਗਰ ਨੇ, ਉਹ ਆਪ- ਸਾਨੂੰ ਅਲਵਿਦਾ ਕਹਿ ਗਏ?
ਜਿਨ੍ਹਾਂ ਦਾ ਪੁੱਤ ਹਸਪਤਾਲ ਦਾਖਲ ਹੋਵੇ, ਆਈਸੀਯੂ ਦੇ ਵਿੱਚ ਹੋਵੇ ਔਰ ਵੈਂਟੀਲੇਟਰ ਤੇ ਹੋਵੇ, ਉਹ ਪੇਰੈਂਟਸ ਦਾ ਹਾਲ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਹੁੰਦਾ। ਬਾਕੀ ਡਾਕਟਰਾਂ ਦੇ ਹਿਸਾਬ ਨਾਲ ਕਾਫੀ ਸੁਧਾਰ ਹੋ ਗਿਆ ਅੱਗੇ ਨਾਲੋਂ ਤੇ ਬਹੁਤ ਜਲਦੀ ਵਧੀਆ ਰਿਕਵਰੀ ਕਰ ਰਹੇ ਨੇ ਔਰ ਜਲਦੀ ਰਿਕਵਰ ਕਰ ਜਾਣਗੇ।
ਤਾਂ ਮੇਰੇ ਨਾਲ ਜਗਮੀਤ ਭਾਜੀ ਅ, ਲੁਧਿਆਣਾ ਤੋਂ ਕਾਉਂਸਲਰ ਨੇ, ਪਰਿਵਾਰ ਨੂੰ ਮਿਲ ਕੇ ਆਏ ਨੇ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਹੁਣ ਜਿਹੜਾ ਰਾਜਵੀਰ ਜਵੰਦਾ ਦੀ ਸਿਹਤ ਹੈ, ਉਹ ਰਿਕਵਰ ਹੋਣੇ ਸ਼ੁਰੂ ਹੋ ਗਏ ਨੇ, ਪਹਿਲਾਂ ਨਾਲੋਂ ਠੀਕ ਦੱਸੇ ਜਾ ਰਹੇ ਨੇ। ਸਾਰਿਆਂ ਨੂੰ ਪਤਾ ਹੈ ਕਿ ਕੱਲ ਜਦੋਂ ਉਹ ਬਾਈਕਿੰਗ ਕਰਦੇ ਸੀ ਤਾਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਅ, ਕਿਵੇਂ ਜਿਹੜੇ ਸਾਂਢ ਸੀਗੇ, ਜਿਹੜੇ ਸੜਕ ਦੇ ਉੱਤੇ ਲੜਦੇ ਲੜਦੇ ਆਉਂਦੇ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਉਹਨਾਂ ਦੀ ਜਿਹੜੀ ਬਾਈਕ ਹੈ ਇਨਬੈਲੈਂਸ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਕਿ ਇੱਕ ਕਾਰ ਦੇ ਵਿੱਚ ਟਕਰਾਉਂਦੇ ਨੇ ਤੇ ਉਹਨਾਂ ਦਾ ਸਿਰ ਹੈ ਜਿਹੜਾ ਸੜਕ ਤੇ ਵੱਜਦਾ ਤੇ ਸਿਰ ਦੇ ਵਿੱਚ ਗੰਭੀਰ ਜਿਹੜੀਆਂ ਸੱਟਾਂ ਲੱਗਦੀਆਂ ਨੇ। ਤਾਂ ਹੁਣ ਉਹਨਾਂ ਦੀ ਸਿਹਤ ਠੀਕ ਹੈ। ਜਿਹੜੇ ਲੋਕ ਸ਼ਰਾਰਤੀ ਅਨਸਰ ਆਰ ਆਈ ਪੀ ਲਿਖ ਕੇ ਕੋਈ ਫੋਟੋਆਂ ਪਾ ਰਹੇ ਨੇ, ਪੋਸਟਰ ਰਿਲੀਜ਼ ਕਰ ਰਹੇ ਨੇ, ਤਾਂ ਉਹਨਾਂ ਨੂੰ ਸਾਡੇ ਚੈਨਲ ਵੱਲੋਂ ਵੀ ਇੱਕ ਅ, ਅਪੀਲ ਕੀਤੀ ਜਾਂਦੀ ਹੈ, ਅਜਿਹਾ ਨਾ ਕਰੋ, ਕਿਉਂਕਿ ਹੁਣ ਰਾਜਵੀਰ ਜਵੰਦਾ ਦੀ ਸਿਹਤ ਹੈ ਜਿਹੜੀ ਪਹਿਲਾਂ ਨਾਲੋਂ ਉਸ ਦੇ ਵਿੱਚ ਕਾਫੀ ਹੈ ਜਿਹੜਾ ਸੁਧਾਰ ਦੱਸਿਆ ਜਾ ਰਿਹਾ।